ਸਰ, ਇੱਕ ਰੋਡ ਸਾਈਡ ਐਕਸੀਡੈਂਟ ਹੋਇਆ ਸਰ, ਕੀ ਮਾਮਲਾ ਸਾਰਾ?
ਇਹ ਸਾਨੂੰ ਅੱਜ ਬਜਰੀਆ ਫੋਨ ਇਤਲਾਹ ਮਿਲੀ ਸੀ ਕਿ ਪਿੰਡ ਖਾਨਪੁਰ ਦੇ ਲਾਗੇ ਇੱਕ ਮੋਟਰਸਾਈਕਲ ਸਵਾਰ ਦੇ ਨਾਲ ਐਕਸੀਡੈਂਟ ਹੋਇਆ, ਜੋ ਅਸੀਂ ਮੌਕੇ ਤੇ ਪੁੱਜੇ ਸੀ। ਉੱਥੇ ਕੁਝ ਪਤਾ ਲੱਗਾ ਵੀ ਜਿਹੜੀ ਇੱਕ ਜੋਤੀ ਪਤਨੀ ਵਿਨੋਦ ਕੁਮਾਰ ਵਾਸੀ ਗੰਨਾ ਪਿੰਡ, ਇਹਦੀ ਮੌਕੇ ਤੇ ਡੈਥ ਹੋ ਗਈ ਹੈ। ਇਹਨਾਂ ਦਾ ਇੱਕ ਛੋਟਾ ਬੱਚਾ ਸੀਗਾ 2 ਸਾਲ ਦਾ ਕਰੀਬ, ਗੁਰਪ੍ਰੀਤ ਸਿੰਘ, ਉਹਦੀ ਸਿਵਲ ਹਸਪਤਾਲ ਫਿਲੌਰ ਆ ਕੇ ਡੈਥ ਹੋਈ ਹੈ ਤੇ ਜਿਹੜਾ ਵਿਨੋਦ ਕੁਮਾਰ ਆ ਉਹ ਅਜੇ ਜੇਰੇ ਇਲਾਜ ਆ। ਵਿਨੋਦ ਕੁਮਾਰ ਦੇ ਬਿਆਨ ਹਾਸਲ ਕਰਕੇ ਜਿਹੜੀ ਵੀ ਗੱਡੀ ਦੇ ਬਾਬਤ ਤੋਂ ਲਿਖਾਉਣਗੇ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਜਿਹੜੀ ਕੰਡੀਸ਼ਨ ਹੈ, ਕੀ ਹੈ ਪੇਸ਼ੈਂਟ ਦੀ, ਕੁਝ ਪਤਾ ਤੁਹਾਨੂੰ?
ਪੇਸ਼ੈਂਟ ਜਿਹੜੇ ਦੋ ਤੇ ਤੁਹਾਨੂੰ ਦੱਸਿਆ ਹੀ ਹੈ, ਜਿੱਦਾਂ ਵੀ ਜਿਹੜੀ ਜੋਤੀ ਹੈ ਤੇ ਉਹਦਾ ਬੇਟਾ ਛੋਟਾ ਗੁਰਪ੍ਰੀਤ ਸਿੰਘ, ਉਹਨਾਂ ਦੀ ਤੇ ਡੈਥ ਹੋ ਗਈ ਹੈ ਤੇ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਇਹਨਾਂ ਦਾ ਪਤੀ ਵਿਨੋਦ ਕੁਮਾਰ, ਉਹਦੇ ਜਿਹੜੇ ਇਲਾਜ ਆ, ਠੀਕ ਆ, ਉਹ ਖਤਰੇ ਤੋਂ ਬਾਹਰ ਆ।
ਸਰ, ਕੁਝ ਪਤਾ ਲੱਗਾ ਵੀ ਕਿਹੜੇ ਵਾਹਨ ਨਾਲ ਟੱਕਰ ਹੋਈ ਇਹਨਾਂ ਦੀ?
ਇਹ ਮੌਕੇ ਤੇ ਜਿਹੜੇ ਲੋਕ ਸੀਗੇ ਉਹਨਾਂ ਦੇ ਕਹਿਣ ਮੁਤਾਬਕ ਇੱਕ ਟਰੱਕ ਨਾਲ ਹੋਈ ਹੈ। ਉਹ ਟਰੱਕ ਬਾਰੇ ਜਿਹੜਾ ਵਿਨੋਦ ਕੁਮਾਰ ਤੋਂ ਉਹਦੇ ਨੰਬਰ ਪਤਾ ਕਰਕੇ ਤੇ ਫਿਰ ਜੋ ਵੀ ਹੈ ਉਹਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਰੋਡ ਸਾਈਡ ਐਕਸੀਡੈਂਟ ਆਇਆ ਤੁਹਾਡੇ ਕੋਲ ਸਰ, ਕਿੰਨੇ ਪੇਸ਼ੈਂਟ ਤੇ ਕੀ ਕੰਡੀਸ਼ਨ?
ਹਾਂਜੀ, ਸਾਡੇ ਕੋਲ ਪਹਿਲਾਂ ਇੱਕ ਬੱਚਾ ਆਇਆ ਸੀ ਜੋ ਕਿ ਬਰੋਡ ਡੈਡ ਹੀ ਸੀ। ਉਸ ਤੋਂ ਬਾਅਦ ਇੱਕ ਪੁਲਿਸ ਵਾਲਿਆਂ ਨੇ ਉਮਰ ਦੀ ਲੇਡੀ ਉਸਦੀ ਡੈੱਡ ਬੋਡੀ ਨੂੰ ਸਾਡੇ ਮੋਰਚਰੀ 'ਚ ਰਖਾਇਆ।
ਅੱਛਾ, ਟੋਟਲ ਦੋ ਡੈੱਡ ਬੋਡੀ ਹੈ। ਸਰ, ਕਿੱਥੇ ਦੇ ਰਹਿਣ ਵਾਲੇ, ਕੁਝ ਆਇਡੈਂਟੀਫਿਕੇਸ਼ਨ ਹੋਈ?
ਇਹ ਰਹਿਣ ਵਾਲੇ ਗੰਨਾ ਪਿੰਡ ਦੇ ਸੀ।
ਅੱਛਾ ਜੀ। ਸਰ, ਕੋਈ ਉਮਰ ਜਾਂ ਕੋਈ ਨਾਮ ਉਹਨਾਂ ਦਾ ਕੁਝ?
ਉਮਰ ਬੱਚੇ ਦੀ ਤਕਰੀਬਨ 2 ਸਾਲ ਦੀ ਉਮਰ ਸੀ।
ਅੱਛਾ ਜੀ।
ਤੇ ਲੇਡੀ ਦੀ 22-23 ਇੰਨੇ ਕੁ ਸਾਲ ਦੀ ਉਮਰ ਸੀ।
ਸਰ, ਨਾਮ ਦਾ ਕੁਝ ਪਤਾ ਲੱਗਿਆ?
ਨਾਮ ਬੱਚੇ ਦਾ ਨਾਮ ਗੁਰਪ੍ਰੀਤ ਸੀ ਤੇ ਲੜਕੀ ਦਾ ਨਾਮ ਸੋਨੀ।
ਠੀਕ ਹੈ।